ਆਪ ਦੀ ਗਿਆਤ ਲਈ ਅਰਜ਼ ਕਰਾਂ, ਜਿਸ ਦਿਨ ਕਿਸੇ ਦਾ ਮਨ ਕਾਲ ਚੋਂ ਨਿਕਲ ਕੇ ਅਕਾਲ ਵਿੱਚ ਪਹੁੰਚ ਜਾਂਦਾ ਹੈ, ਪਰਮ ਆਨੰਦ ਵਿੱਚ, ਉਹਨੂੰ ਜਿਹੜਾ ਸਭ ਤੋਂ ਵੱਡਾ ਪਸ਼ਚਾਤਾਪ ਆਉਂਦਾ ਉਹ ਇਹ, ਐਵੇਂ ਖੱਜਲ ਖੁਆਰ ਹੁੰਦੇ ਰਹੇ ਤੇ ਇਤਨਾ ਸੌਖਾ ਕੰਮ ਸੀ। ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ, ਉਂਝ ਨਹੀਂ, ਇਹ ਤੇ ਐਵੇਂ ਟੱਕਰਾਂ ਮਾਰਦਾ, ਇਹ ਤੇ ਕੁਝ ਵੀ ਨਹੀਂ ਸੀ। ਔਰ ਜੋ ਕੁਝ ਕਰਦੇ ਰਹੇ ਹਾਂ ਉਹ ਗਲਤ ਕਰਦੇ ਰਹੇ ਹਾਂ, ਗਲਤ ਕਰਨ ਨੇ ਥਕਾਇਆ, ਗਲਤ ਕਰ ਕਰਕੇ ਟੁੱਟ ਗਏ। ਜਿਹਦੇ ਉੱਤੇ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ, ਘਰ ਦੇ ਵਿੱਚ ਅੰਧੇਰਾ ਸੀ ਤੇ ਪਤੀ ਪਤਨੀ ਨੇ ਸੋਚਿਆ ਕਿਵੇਂ ਕੱਢੀਏ, ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ। ਦੋਵੇਂ ਉੱਚੀ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਅੰਧੇਰੇ ਤੂੰ ਨਿਕਲ ਜਾ ਸਾਡੇ ਘਰੋਂ, ਨਿਕਲ ਜਾ। ਨਹੀਂ ਨਿਕਲੇਗਾ। ਪਤਨੀ ਕਹਿੰਦੀ ਹੈ ਡਾਂਗ ਚੁੱਕ ਲਓ, ਕੁੱਟੋ ਇਹਨੂੰ, ਮਾਰੋ, ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ। ਦੋਹਾਂ ਨੇ ਡਾਂਗਾਂ ਚੁੱਕ ਲਈਆਂ, ਮਾਰਨ ਲੱਗੇ। ਮਾਰਦਿਆਂ ਮਾਰਦਿਆਂ ਹੱਥ ਥੱਕ ਗਏ, ਟੁੱਟ ਗਏ। ਉਹਨਾਂ ਦੀ ਛੋਟੀ ਲੜਕੀ ਕਹਿਣ ਲੱਗੀ, ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ, ਇਹ ਧੁਲਣ ਨਾਲ ਨਿਕਲੇਗਾ, ਧੁਲਾਈ ਕਰ ਦੇਣੇ ਆ। ਤੋ ਪਾਣੀ ਪਾਣ ਲੱਗੇ ਤੇ ਝਾੜੂ ਮਾਰਨ ਲੱਗੇ, ਚਲੋ ਇਹਨੂੰ ਇੰਜ ਬਾਹਰ ਕੱਢ ਦੇ। ਡੋਲ ਡੋਲ ਕੇ ਪਾਣੀ ਵੀ ਥੱਕ ਗਏ, ਝਾੜੂ ਦੇ ਦੇ ਕੇ ਵੀ ਥੱਕ ਗਏ, ਅੰਧੇਰਾ ਤੇ ਨਾ ਨਿਕਲੇ। ਡਾਂਗਾ ਮਾਰ ਮਾਰ ਕੇ ਵੀ ਥੱਕ ਗਏ, ਟੁੱਟ ਗਏ, ਅੰਧੇਰਾ ਤੇ ਨਾ ਨਿਕਲੇ। ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ, ਗਲਾ ਪਾੜ ਪਾੜ ਕੇ ਵੀ ਥੱਕ ਗਏ ਔਰ ਗਲਾ ਬੈਠ ਗਿਆ, ਅੰਧੇਰਾ ਤੇ ਨਾ ਨਿਕਲਿਆ। ਇੱਕ ਸੰਤ ਲੰਘੇ ਜਾ ਰਹੇ ਸਨ, ਉਹਨਾਂ ਨੇ ਇਹਨਾਂ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ, ਕੀ ਕਰ ਰਹੇ ਹੋ? ਅੰਧੇਰੇ ਨੂੰ ਕੱਢ ਰਹੇ ਹਾਂ, ਕੱਢਦਿਆਂ ਕੱਢਦਿਆਂ ਥੱਕ ਗਏ। ਬੜਾ ਤਾਕਤਵਰ ਹੈ, ਬੜਾ ਸ਼ਕਤੀਸ਼ਾਲੀ ਹੈ, ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ, ਡਾਂਗਾਂ ਮਾਰੀਆਂ ਇਹਨੂੰ, ਇਹ ਡਾਂਗਾਂ ਨਾਲ ਵੀ ਨਹੀਂ ਨਿਕਲਿਆ।
ਬੜੀ ਧੁਲਾਈ ਕੀਤੀ ਹੈ ਇਹਦੀ, ਬੁਹਾਰੀ ਦਿੱਤੀ ਹੈ, ਇਹ ਉਦੋਂ ਵੀ ਨਹੀਂ ਨਿਕਲਿਆ। ਥੱਕ ਗਿਆ ਸੀ, ਟੁੱਟ ਗਿਆ ਸੀ। ਉਸ ਸੰਤ ਨੇ ਜੇਬ ਚੋਂ ਮੋਮਬੱਤੀ ਕੱਢੀ, ਇੰਜ ਜਲਾਈ, ਗਿਆ ਅੰਧੇਰਾ। ਇੰਨਾ ਸੌਖਾ ਕੰਮ, ਗਿਆ ਅੰਧੇਰਾ। ਨਾ ਡਾਂਗਾਂ ਮਾਰਨੀਆਂ ਪਈਆਂ, ਨਾ ਧੁਲਾਈ ਕਰਨੀ ਪਈ, ਨਾ ਉੱਚਾ ਉੱਚਾ ਕੂਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ, ਅੰਧੇਰਾ ਤੇ ਚਲਾ ਗਿਆ। ਮਹਾਰਾਜ ਦੀ ਬਾਣੀ ਕਹਿੰਦੀ ਏ, Diva Balae Andhera Jaaye, ਵੇਦ ਪਾਠ ਮਤ ਪਾਪਾਂ ਖਾਏ। ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ, ਜਿਵੇਂ ਗਿਆਨ ਦਾ ਪਾਠ ਕਰੀਏ, ਪਰਮਾਤਮਾ ਦੇ ਉਹ ਬੋਲ ਜਿਹਦੇ 'ਚ ਪਰਮਾਤਮਾ ਦਾ ਨਾਮ ਹੈ, ਗਿਆਨ ਹੈ, ਦੁਹਰਾਈਏ, ਪਾਪ ਚਲੇ ਜਾਂਦੇ ਨੇ, ਦੁੱਖ ਚਲੇ ਜਾਂਦੇ ਨੇ। ਬੜੇ ਧਿਆਨ ਨਾਲ ਸੁਣਨਾ ਹੈ ਦੋ ਪੰਕਤੀਆਂ। Diva Balae Andhera Jaaye, ਵੇਦ ਪਾਠ ਮਤ ਪਾਪਾਂ ਖਾਏ। ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਹੈ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ। ਤੇ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ, ਕਰਦੇ ਹਾਂ, ਖੇਡ ਤੇ ਨਹੀਂ ਬਣਦੇ, ਖੇਡ ਤੇ ਨਹੀਂ ਬਣਦੇ। ਇਹਦੇ 'ਚ ਦੱਸ ਦਿੱਤਾ ਹੈ, ਏਕ ਸ਼ਬਦ ਲਿਵ ਲਾਵੇ, ਲਿਵ ਜੁੜ ਕੇ ਪਾਠ ਕਰੇ, ਸੁਰਤ ਨੂੰ ਜੋੜ ਕੇ ਪਾਠ ਕਰੇ, ਤਾਂ ਜਾ ਕੇ ਖੇਡ ਜੋ ਹੈ ਬਣਦੀ ਹੈ। ਵੱਟ ਹੋਵੇ ਤੇਲ ਹੋਵੇ ਤਾਂ ਦੀਵਾ ਜਲਦਾ ਹੈ, ਨਿਰੀ ਵੱਟ ਹੈ ਤਾਂ ਵੀ ਨਹੀਂ ਜਲੇਗਾ, ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ। ਦੋਵਾਂ ਦਾ ਸੰਜੋਗ ਚਾਹੀਦਾ ਹੈ, ਸ਼ਬਦ ਸੁਰਤ ਦਾ ਸੰਜੋਗ ਚਾਹੀਦਾ ਹੈ। ਇਸੇ ਦੇ ਵਿੱਚ ਜਨਮ ਲੱਗ ਜਾਂਦੇ ਨੇ, ਇਹਦੇ 'ਚ ਬੜਾ ਸਮਾਂ ਲੱਗ ਜਾਂਦਾ ਹੈ। ਸਾਧਨਾ ਕਰਦਿਆਂ ਕਰਦਿਆਂ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਖੇਡ ਤੇ ਇਤਨੀ ਹੈ, ਬੁੱਲ੍ਹਿਆ ਰੱਬ ਦਾ ਕੀ ਪਾਣਾ, ਇਧਰੋਂ ਪੁੱਟਣਾ ਇਧਰੋਂ ਲਾਣਾ। ਜਿਸ ਦਿਨ ਇਹ ਦੀਵਾ ਜਲ ਪੈਂਦਾ ਉਦੋਂ ਹਾਸੋ ਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਹੈ, ਐਵੇਂ ਸਮਾਂ ਅਜਾਈਂ ਗਵਾਇਆ, ਐਵੇਂ ਜ਼ਿੰਦਗੀ ਅਜਾਈਂ ਗਵਾਈਏ, ਤੇ ਇਤਨਾ ਸੌਖਾ ਕੰਮ ਸੀ। ਬੜੇ ਧਿਆਨ ਨਾਲ ਸੁਣਨਾ, ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਇਤਨਾ ਸੌਖਾ ਹੋਰ ਕੋਈ ਕੰਮ ਨਹੀਂ। ਤੇ ਜਿਤਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਇਤਨਾ ਔਖਾ ਵੀ ਹੋਰ ਕੋਈ ਨਹੀਂ। ਦੋਵੇਂ ਗੱਲਾਂ, ਦੋਵਾਂ ਗੱਲਾਂ। ਜਦ ਤੱਕ ਸਮਝ ਨਹੀਂ, ਵਿੰਦ ਨਹੀਂ, ਜਾਣਨਾ ਨਹੀਂ, ਬ੍ਰਹਮ ਬਿੰਦੇ, ਜਿੰਨੇ ਚਿਰ ਤੱਕ ਬ੍ਰਹਮ ਦਾ ਬਿੰਦ ਨਹੀਂ ਹੈ, ਜਾਣਨਾ ਨਹੀਂ ਹੈ, ਸਮਝ ਨਹੀਂ ਹੈ, ਬਹੁਤ ਔਖਾ ਹੈ, ਬਹੁਤ ਔਖਾ, ਬਹੁਤ ਔਖਾ। ਗਲਤੀ ਤੇ ਗਲਤੀ ਕਰੀ ਜਾਏਗਾ, ਕਿਉਂ? ਸਮਝ ਨਹੀਂ ਹੈ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ, ਭੁੱਲਾਂ ਕਰਦਾ ਜਾਏਗਾ, ਭੁੱਲਾਂ ਕਰਦਾ ਜਾਏਗਾ। ਭੁੱਲਾਂ ਮਨੁੱਖ ਕਰਦਾ ਹੈ, ਗਲਤੀਆਂ ਮਨੁੱਖ ਕਰਦਾ ਹੈ, ਸਮਾਜ ਦੇ ਨਾਂ ਤੇ, ਰਾਜਨੀਤੀ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀਆਂ। ਇਹਨੂੰ ਇੰਜ ਕਹਿ ਲਓ, ਰਾਜਨੀਤਿਕ ਗਲਤੀਆਂ, ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰੱਜ ਕੇ ਹੋ ਰਹੀਆਂ। ਧਰਮ ਦੀ ਦੁਨੀਆ 'ਚ ਗਲਤੀਆਂ ਹੀ ਗਲਤੀਆਂ। ਹੁਣ ਇਹਨਾਂ ਗਲਤੀਆਂ ਦੀ ਛਾਣਬੀਣ ਕਰੀਏ, ਕਿਤਨੇ ਗਲਤ ਕਰਮ ਹਰ ਮਜ਼ਹਬ ਦੇ ਚੱਲ ਰਹੇ ਨੇ, ਫਿਜ਼ੂਲ ਚੱਲ ਰਹੇ, ਨਿਕੰਮਾ ਬਹੁਤ ਚੱਲ ਰਿਹਾ, ਡਾਂਗਾਂ ਮਾਰੀਆਂ ਜਾ ਰਹੀਆਂ ਨੇ ਹਨੇਰੇ ਨੂੰ, ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ, ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ, ਧੁਲਦਾ ਨਹੀਂ, ਥੱਕਦੇ ਨੇ, ਟੁੱਟਦੇ ਨੇ, ਫਿਰ ਕਹਿ ਦਿੰਦੇ ਨੇ ਸਾਡੇ ਵੱਸ ਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ, ਅਸੀਂ ਤੇ ਥੱਕ ਗਏ, ਅਸੀਂ ਤੇ ਥੱਕ ਗਏ। ਧਰਮ ਦੀ ਦੁਨੀਆ 'ਚ ਇਹੀ ਕਹਿੰਦੇ ਨੇ, ਕਰ ਕਰਕੇ ਤੇ ਥੱਕ ਗਏ। ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ, ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ, ਰੂਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਹੈ। ਕੋਈ ਵੀ ਚੀਜ਼ ਇੱਕ ਸੈਕਿੰਡ ਵਿੱਚ ਨਹੀਂ ਮਿਲ ਸਕਦੀ। ਇੱਕ ਬਹੁਤ ਵੱਡਾ ਮਕਾਨ ਬਣਾਉਣਾ ਹੈ, ਇੱਕ ਸੈਕਿੰਡ ਦੇ ਵਿੱਚ ਬਣ ਸਕਦਾ ਹੈ? ਇੰਜੀਨੀਅਰ ਬਣਨਾ ਹੈ, ਵਕੀਲ ਬਣਨਾ ਹੈ, ਡਾਕਟਰ ਬਣਨਾ ਹੈ, ਇੱਕ ਸੈਕਿੰਡ ਦੇ ਵਿੱਚ ਮੈਂ ਬਣ ਸਕਦਾ? 18-20 ਸਾਲ ਪੜ੍ਹਾਈ ਤੇ ਕਰਨੇ ਹੀ ਪੈ ਗਿਆ, ਪ੍ਰਾਇਮਰੀ ਸਕੂਲ, ਹਾਈ ਸਕੂਲ, ਫਿਰ ਕਾਲਜ, ਫਿਰ ਮੈਡੀਕਲ ਕਾਲਜ, ਉੱਥੇ ਪੜ੍ਹ, ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਧਰੇ ਮੈਂ ਇੰਜੀਨੀਅਰ ਬਣਾਂਗਾ, ਡਾਕਟਰ ਬਣਾਂਗਾ। ਕਿਆ ਬਹੁਤ ਵੱਡੀ ਲੰਬੀ ਯਾਤਰਾ ਇੱਕ ਸੈਕਿੰਡ ਦੇ 'ਚ ਹੋ ਸਕਦੀ ਹੈ? ਭਾਵੇਂ ਆਵਾਜ਼ ਤੋਂ ਵੀ ਤਿੱਖੇ ਹਵਾਈ ਜਹਾਜ਼ ਬਣ ਚੁੱਕੇ ਨੇ, ਪਰ ਫਿਰ ਵੀ ਇੱਥੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 30 ਘੰਟੇ ਤੇ ਲੱਗਦੇ ਹੀ ਲੱਗਦੇ ਹੀ ਹੈ, ਭਾਵੇਂ ਹਵਾਈ ਜਹਾਜ਼ ਹੈ।
ਇੱਕ ਸੈਕਿੰਡ ਦੇ ਵਿੱਚ ਲੰਬੀ ਯਾਤਰਾ ਨਹੀਂ ਹੋ ਸਕਦੀ। ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ। ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ। ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ। ਇੱਕ ਸੈਕਿੰਡ ਦੇ ਵਿੱਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ। ਪ੍ਰਮਾਤਮਾ ਇੱਕ ਸੈਕਿੰਡ ਵਿੱਚ, ਇੱਕ ਸੈਕਿੰਡ। ਏਕ ਚਿੱਤ ਜੈ ਇੱਕ ਛਿਨ ਧਿਆਇਓ। ਚਿੱਤ ਇੱਕ ਹੋ ਗਿਆ, ਦੁਫਾੜ ਨਹੀਂ ਹੈ। ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ ਯਾਦਾਂ ਚਾਹੇ ਭਵਿੱਖ ਦੀ ਚਿੰਤਾ ਚ। ਨਾ ਭੂਤਕਾਲ ਦੀਆਂ ਯਾਦਾਂ, ਨਾ ਭਵਿੱਖ ਦੀਆਂ ਚਿੰਤਾ, ਮਨ ਇੱਕ ਹੋ ਗਿਆ। ਏਕ ਸ਼ਬਦ ਲਿਵ ਲਾਇ। ਇਹ ਪ੍ਰਾਪਤੀ ਇੱਕ ਸੈਕਿੰਡ ਦੇ ਚ ਹੋ ਜਾਂਦੀ ਹੈ। ਹੁਣ ਤੁਸੀਂ ਦੱਸੋ, ਮਹਾ ਆਨੰਦ, ਮਹਾ ਸ਼ਕਤੀ, ਮਹਾਰਸ, ਜੀਵਨ ਦਾ ਸਾਰ ਇੱਕ ਸੈਕਿੰਡ ਦੇ ਵਿੱਚ ਪ੍ਰਾਪਤ ਹੁੰਦਾ ਹੈ, ਇੱਕ ਸੈਕਿੰਡ ਵਿੱਚ। ਮਨ ਸਮੇਂ ਦੇ ਵਿੱਚ ਭਟਕਦਾ ਰਹਿੰਦਾ ਹੈ, ਕਾਲ ਦੇ ਵਿੱਚ ਭਟਕਦਾ ਰਹਿੰਦਾ ਹੈ, ਪਤਾ ਨਹੀਂ ਕਿਤਨੇ ਜਨਮਾਂ ਤੋਂ ਭਟਕ ਰਿਹਾ ਹੈ ਔਰ ਉੱਕੀ ਨਹੀਂ ਟਿਕਦਾ। ਨਾ ਪਾਠ ਕਰਦਿਆਂ ਟਿਕਦਾ, ਨਾ ਸਤਸੰਗ ਦੇ ਵਿੱਚ ਟਿਕਦਾ, ਨਾ ਦੁਕਾਨ ਤੇ ਟਿਕਦਾ, ਨਾ ਪਰਿਵਾਰ ਦੇ ਵਿੱਚ। ਹਰ ਵਕਤ ਦੋਫਾੜ ਆਉਂਦਾ ਹੈ, ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਾ ਜਾਂਦਾ ਹੈ, ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ। ਮੱਥਾ ਦੱਸ ਦਿੰਦਾ ਹੈ ਹੁਣ ਇਹ ਚਿੰਤਾ ਕਰ ਰਿਹਾ ਹੈ, ਭਵਿੱਖ ਦੇ ਚਲਾ ਗਿਆ। ਮਸਤਕ ਦੱਸ ਦਿੰਦਾ ਹੈ ਹੁਣ ਭੂਤਕਾਲ ਦੀਆਂ ਯਾਦਾਂ ਵਿੱਚ। ਚਲੋ ਇਹਦਾ ਵੀ ਥੋੜਾ ਖੁੱਲਾ ਸਮੇਂ ਰੱਖਦੇ ਹਾਂ। ਯਾਦਾਂ ਦੇ ਵਿੱਚ ਕੀ ਆਉਂਦਾ ਹੈ, ਕੀ ਆਉਂਦਾ ਹੈ, ਕਿਉਂ ਭੂਤਕਾਲ ਦੀਆਂ ਯਾਦਾਂ ਚਲਾ ਜਾਂਦਾ ਹੈ? ਗੁਜ਼ਰੇ ਹੋਏ ਸਮੇਂ ਦੇ ਵਿੱਚ ਕੁਝ ਮਿਲਿਆ ਸੀ, ਕੁਝ ਮਨ ਭਾਉਂਦਾ ਮਿਲਿਆ ਸੀ, ਜੋ ਮਨ ਨੇ ਚਾਹਿਆ ਸੀ ਮਿਲ ਗਿਆ ਸੀ। ਬੜੀ ਖੁਸ਼ੀ ਹੋਈ, ਬੜੀ ਖੁਸ਼ੀ ਹੋਈ, ਯਾਦ ਆਉਂਦੀ ਹੈ, ਉਹ ਯਾਦ ਆਉਂਦੀ, ਫਿਰ ਵਿਛੜ ਗਿਆ। ਜਗਤ ਵਿੱਚ ਐਸਾ ਕੁਝ ਵੀ ਨਹੀਂ ਜੋ ਮਿਲ ਕੇ ਨਾ ਵਿਛੜੇ।